ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਸੇਨੂ ਦੁੱਗਲ ਦੇ ਨਾਂ ਤੇ ਵੱਖ-ਵੱਖ ਫੋਨ ਨੰਬਰਾਂ ਤੇ ਉਹਨਾਂ ਦੀ ਫੋਟੋ ਲਗਾ ਕੇ ਜਾਲੀ ਅਕਾਊਂਟ ਬਣਾਉਣ ਦਾ ਮਾਮਲਾ ਸਾਹਮਣੇ ਆਇਆ। ਇਸ ਜਾਲੀ ਅਕਾਊਂਟ ਤੋਂ ਡੀਸੀ ਦਫ਼ਤਰ ਦੇ ਵੱਖ-ਵੱਖ ਮੁਲਾਜ਼ਮਾਂ ਨੂੰ ਫੋਨ ਕਰਕੇ ਉਹਨਾਂ ਤੋਂ ਪੈਸੇ ਮੰਗੇ ਜਾ ਰਹੇ ਹਨ। ਜਦੋਂ ਇਹ ਮਾਮਲਾ ਡੀਸੀ ਸ਼੍ਰੀਮਤੀ ਸੋਨੂ ਦੁੱਗਲ ਦੇ ਧਿਆਨ ਵਿੱਚ ਆਇਆ ਤਾਂ ਉਹਨਾਂ ਵੱਲੋਂ ਇਸ ਦੇ ਪੁਲਿਸ ਨੂੰ ਸ਼ਿਕਾਇਤ ਕਰਕੇ ਜਾਂਚ ਕਰਨ ਦੇ ਆਦੇਸ਼ ਦਿੱਤੇ। ਸ਼੍ਰੀਮਤੀ ਸੇਨੂ ਦੁੱਗਲ ਨੇ ਕਿਹਾ ਹੈ ਕਿ ਉਹਨਾਂ ਨੂੰ WhatsApp account ਦੇ ਸਕਰੀਨਸ਼ਾਟ ਭੇਜੇ ਗਏ ਹਨ, ਜਿਨ੍ਹਾਂ ਤੇ ਉਹਨਾਂ ਦੀ ਤਸਵੀਰ ਦਫ਼ਤਰ ਮੁਲਾਜ਼ਮਾਂ ਤੋਂ ਪੈਸੇ ਮੰਗੇ ਜਾਂਦੇ ਹਨ, ਜੋ ਫੇਕ ਅਕਾਊਂਟ ਬਣਾਏ ਗਏ ਹਨ। ਇਹ ਸ਼੍ਰੀਲੰਕਾ ਤੇ ਹੋਰ ਦੇਸ਼ਾਂ ਤੋਂ ਹਨ। ਡੀਸੀ ਨੇ ਇਸ ਮਾਮਲੇ ਵਿੱਚ ਦਫ਼ਤਰੀ ਮੁਲਾਜ਼ਮਾਂ ਨੂੰ ਅਲਰਟ ਰਹਿਣ ਵਾਸਤੇ ਕਿਹਾ ਤੇ ਡੀਸੀ ਨੇ ਵੀ ਕਿਹਾ ਕਿ ਪੁਲਿਸ ਨੂੰ ਉਹ ਸਾਰੇ ਨੰਬਰ ਦਿੱਤੇ ਜਾ ਰਹੇ ਹਨ ਜਿਨ੍ਹਾਂ ਤੋਂ ਉਹਨਾਂ ਨੂੰ ਫੇਕ ਅਕਾਊਂਟ ਦੇ ਕਾਊਂਟਰ ਬਣਾਏ ਗਏ ਹਨ।
ਹੈ ਕੀ ਮਾਮਲਾ ਕੀ ਹੈ ਜੀ ਉਹ?
ਕਿਸੇ ਨੇ ਮੇਰੀ ਫੋਟੋ ਲੈ ਕੇ ਫੇਕ ਆਈਡੀ ਕ੍ਰੀਏਟ ਕਰਕੇ WhatsApp number ਤੇ ਮੇਰੇ ਹੀ ਸਟਾਫ ਦੇ, SDM ਦੇ ਸਟਾਫ ਨੂੰ ਉਹਨਾਂ ਨੂੰ ਮੈਸੇਜ ਕੀਤਾ ਹੈ। ਮੈਸੇਜ ਕਰਕੇ, ਚੈਟਿੰਗ ਕਰਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਉਹ ਉਹਨਾਂ ਤੋਂ ਕੋਈ ਪੈਸੇ ਉਗਲਵਾ ਸਕਣ। ਤੇ ਜਿਸ ਤਰ੍ਹਾਂ ਹੀ ਮੇਰੇ ਧਿਆਨ 'ਚ ਆਇਆ, ਮੈਂ ਨਾਲ ਦੀ ਨਾਲ ਆਪਣੇ ਸਾਰੇ ਸਟਾਫ ਨੂੰ, ਸਾਰੇ ਗਰੁੱਪਸ 'ਚ, ਸਾਰੀ ਜਗ੍ਹਾ ਆਗਾਹ ਕਰਤਾ ਕਿ somebody has created my fake ID। Fake ID ਨਾਲ ਉਹਨਾਂ ਨੇ ਬਣਾਇਆ, ਨੰਬਰ ਬਣਾਇਆ, ਤਾਂ ਕੋਈ ਵੀ ਰਿਸਪੌਂਡ ਨਹੀਂ ਕਰੇਗਾ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਇਹਨਾਂ ਖਿਲਾਫ?
ਅਸੀਂ ਐਸਐਸਪੀ ਨੂੰ ਮੈਂ ਲਿਖ ਕੇ ਦਿੱਤਾ, ਉਹਨਾਂ ਦੇ ਸਾਈਬਰ ਕ੍ਰਾਈਮ ਦੇ ਉਸ ਲਿਖ ਕੇ ਦਿੱਤਾ ਕਿ ਕੰਪਲੇਂਟ ਦਰਜ ਕਰਤੀ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ।
ਮੈਡਮ, ਪਤਾ ਲੱਗਿਆ ਕਿੰਨੇ ਕੁ ਅਧਿਕਾਰੀਆਂ ਨੂੰ ਕਾਲ ਕੀਤੀ ਗਈ ਹੈ?
ਦੋ ਤਿੰਨ ਦਾ ਪਤਾ ਲੱਗਿਆ ਸੀ, ਜਿਨ੍ਹਾਂ ਨੇ ਇਮੀਡੀਏਟਲੀ ਮੇਰੇ ਪੀਏ ਨੂੰ ਕਿਹਾ ਔਰ ਮੈਂ ਨਾਲ ਦੀ ਨਾਲ ਇਮੀਡੀਏਟਲੀ ਸਾਰੀ ਜਗ੍ਹਾ ਮੈਸੇਜ ਲਗਾਤਾ ਕਿ ਨਾਟ ਟੂ ਰਿਸਪੌਂਡ ਟੂ this.
ਠੀਕ ਹੈ ਜੀ, ਧੰਨਵਾਦ।
ਬੀਤੇ 2 ਦਿਨ ਪਹਿਲਾਂ ਸਮਰਾਲਾ ਦੇ ਸ਼੍ਰੀ ਰਾਮੇਸ਼ਵਰ ਮੰਦਿਰ ਦੇ ਵਿੱਚ ਸ਼ਿਵਲਿੰਗ ਤੋਂ ਚਾਂਦੀ ਦਾ ਪੱਥਰ ਚੋਰੀ ਕਰਨ ਵਾਲੇ ਦੋ ਅਣਪਛਾਤੇ ਚੋਰ ਸਮਰਾਲਾ ਪੁਲਿਸ ਵੱਲੋਂ ਕਾਬੂ ਕੀਤੇ ਗਏ। ਇਸ ਸਬੰਧ ਦੇ ਵਿੱਚ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਨੇ ਕਿਹਾ ਹੈ ਕਿ ਮੰਦਿਰ ਦੇ ਵਿੱਚ ਚੋਰੀ ਦੀ ਘਟਨਾ ਹੋਣ ਤੋਂ ਬਾਅਦ ਦੇ ਵਿੱਚ ਪੁਲਿਸ ਜ਼ਿਲ੍ਹਾ ਖੰਨਾ ਦੇ ਐਸਐਸਪੀ ਅਸ਼ਵਨੀ ਗੋਟਿਆਲ ਦੀ ਅਗਵਾਈ ਦੇ ਵਿੱਚ ਤਿੰਨ ਟੀਮਾਂ ਚੋਰਾਂ ਨੂੰ ਫੜਨ ਲਈ ਬਣਾ ਦਿੱਤੀਆਂ ਗਈਆਂ ਤੇ ਇੰਟੈਲੀਜੈਂਸ ਦੇ ਮਦਦ ਦੇ ਨਾਲ ਦੋ ਮੁਜਰਮ ਦੋਸ਼ੀ ਇਸ ਸਬੰਧ ਵਿੱਚ ਕਾਬੂ ਕੀਤੇ ਗਏ ਹਨ।
ਇਹ ਮਿਤੀ 6/8/24 ਨੂੰ ਡੱਬੀ ਬਾਜ਼ਾਰ ਦੇ ਵਿੱਚ ਸ੍ਰੀ ਰਮੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਸ਼ਿਵਜੀ ਭੋਲੇ ਸ਼ੰਕਰ ਜੀ ਦੀ ਮੂਰਤੀ ਦੇ ਵਿੱਚ ਚਾਂਦੀ ਦੀ ਜਿਹੜੀ ਵਰਕ ਸੀ, ਉਹ ਚੋਰੀ ਹੋ ਗਿਆ ਸੀ। ਇਹਦੇ ਸੰਬੰਧੀ ਪੰਡਤ ਧਰਿੰਦਰ ਜੀ ਨੇ ਸਾਡੇ ਕੋਲ ਜਿਹੜੀ FIR ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਿਹੜੀ ਦੀ ਕੇਸ ਦੀ ਸੈਂਸਿਟੀਵਿਟੀ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸ੍ਰੀ ਅਸ਼ਵਨੀ ਗਟਿਆਲ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦਾ ਇਮੀਡੀਏਟਲੀ ਤਿੰਨ ਪਾਰਟੀਆਂ ਮੌਕੇ ਤੇ ਬਣਾ ਦਿੱਤੀਆਂ ਗਈਆਂ ਸੀ। ਇਹਨੂੰ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ, ਅਸੀਂ ਦੋ ਮੁਲਜ਼ਮ ਕਾਬੂ ਕੀਤੇ ਆ। ਇੱਕ ਜਗਜੀਤ ਸਿੰਘ ਇਹਦੀ ਜੱਗੀ, ਇਹ ਅੰਟਾਲਾ ਪਿੰਡ ਦਾ ਹੈ, ਜਿਹਦੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ। ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖੰਨੇ ਗਿੱਲਾਂ ਵਾਲੀ ਛੱਪੀ ਦਾ ਰਹਿਣ ਵਾਲਾ ਹੈ। ਤੇ ਦੋ ਬੰਦੇ ਅਰੈਸਟ ਕਰਕੇ ਜਿਹੜੀ ਇਹਨਾਂ ਨਾਲ ਮੂਰਤੀ ਸ਼ਿਵਜੀ ਭੋਲੇ ਸ਼ੰਕਰ ਦੀ ਮੂਰਤੀ ਤੋਂ ਆਪਣੇ ਚਾਂਦੀ ਦੀ ਜਿਹੜੀ ਆ ਪੱਤਰੇ ਚੋਰੀ ਕੀਤੇ ਸੀ, ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ, ਜਿਹੜੀ ਇਸ ਵਾਰਦਾਤ ਨੂੰ 24 ਘੰਟਿਆਂ ਦੇ ਵਿੱਚ ਵਿੱਚ ਹੀ ਟ੍ਰੇਸ ਕਰ ਲਿਆ ਗਿਆ।
ਕਿੰਨੀ ਕੁ ਚਾਂਦੀ ਸੀਗੀ ਇਹ?
ਹੈ ਜੀ?
ਚਾਂਦੀ ਕਿੰਨੀ ਕੁ ਕੁਆਂਟੀਟੀ ਸੀ ਚਾਂਦੀ?
ਇਹ ਅਪਰੋਕਸੀਮੇਟ 1 kg ਦੀ ਲੱਗੀ ਸੀ।
ਤੇ ਇਹਨਾਂ ਨੇ ਕਿਤੇ ਵੇਚਣ ਦੀ ਕੋਸ਼ਿਸ਼ ਕੀਤੀ ਹੈ?
ਇਹ ਵੇਚਣ ਦੀ ਤਾਕ ਦੇ ਵਿੱਚ ਸੀ, ਉਦੋਂ ਨੂੰ ਇਹ ਟਰੈਪ ਕਰ ਲਿਆ।
ਸਰ, ਇਹ ਚੋਰੀ ਉਹ ਕਰਨ ਆਏ ਸੀ ਜਾਂ ਪਹਿਲਾਂ ਉੱਥੇ ਮੱਥਾ ਵਗੈਰਾ ਵੀ ਇਹਨਾਂ ਨੇ ਟੇਕਿਆ ਸੀਗਾ?
ਨਹੀਂ, ਇਹਨਾਂ ਦੀ ਮੋਡਸ ਆਪਰੈਂਡੀ ਇਹ ਆ ਵੀ ਜਾਂਦੇ ਨਾ ਮੱਥਾ ਟੇਕਣ ਦੇ ਬਹਾਨੇ, ਜਿੱਥੇ ਕੋਈ ਨਹੀਂ ਉਹ ਇਹਨਾਂ ਨੂੰ ਕੋਈ ਮਿਲਦਾ ਤੇ ਉੱਥੋਂ ਫਿਰ ਚੋਰੀ ਕਰ।
ਮਕੈਨੀਕਲ ਸਵੀਪਿੰਗ ਮਸ਼ੀਨਾਂ ਨੂੰ ਅੱਜ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ, ਜਿਸ ਤੋਂ ਬਾਅਦ ਮੋਹਾਲੀ ਦੀ ਸਿਆਸਤ ਪੂਰੀ ਤਰ੍ਹਾਂ ਪੱਬਾਂ ਭਾਰ ਹੋ ਗਈ। ਨਗਰ ਨਿਗਮ ਮੋਹਾਲੀ ਦੀਆਂ ਮਸ਼ੀਨਾਂ ਦੇ ਉਦਘਾਟਨੀ ਸਮਾਰੋਹ ਵਿੱਚ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਮੇਅਰ ਅਤੇ ਉਹਨਾਂ ਦੇ ਸੱਤਾਧਾਰੀ ਟੀਮ ਨੂੰ ਸਮਾਰੋਹ ਵਿੱਚ ਸ਼ਿਰਕਤ ਕਰਨ ਲਈ ਨਹੀਂ ਦਿੱਤਾ ਗਿਆ ਨਿਯੋਤਾ, ਜਿਸ ਤੋਂ ਲੈ ਕੇ ਸੱਤਾਧਾਰੀ ਧਿਰ ਨਗਰ ਨਿਗਮ ਮੋਹਾਲੀ ਵੱਲੋਂ ਮੇਅਰ ਦੀ ਅਗਵਾਈ ਵਿੱਚ ਨਗਰ ਨਿਗਮ ਕਮਿਸ਼ਨਰ ਅਤੇ ਵਿਧਾਇਕ ਖਿਲਾਫ ਖੋਲ੍ਹਿਆ ਗਿਆ ਮੋਰਚਾ ਤੇ ਉਹਨਾਂ ਕਿਹਾ ਕਿ ਜੇਕਰ ਵਿਧਾਇਕ ਲਗਾਤਾਰ ਮੋਹਾਲੀ ਨਗਰ ਨਿਗਮ ਦੇ ਕੰਮਾਂ ਵਿੱਚ ਰੋੜਾ ਅਟਕਾਉਣਗੇ ਤਾਂ ਉਹਨਾਂ ਖਿਲਾਫ ਸੜਕਾਂ ਤੇ ਉਤਰਨ ਲਈ ਉਹ ਮਜਬੂਰ ਹੋਣਗੇ।
ਜੀ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਮਸ਼ੀਨਾਂ ਆਈਆਂ ਨੇ, ਬੜੀ ਖੁਸ਼ੀ ਦੀ ਗੱਲ ਆ। ਔਰ ਜੋ ਮਸ਼ੀਨਾਂ ਦਾ ਆਉਣਾ, ਉਹ ਕਾਰਪੋਰੇਸ਼ਨ ਦੀ ਪ੍ਰਾਪਰਟੀ ਆ, ਕਾਰਪੋਰੇਸ਼ਨ ਉਹਨਾਂ ਤੋਂ ਕੰਮ ਲੈਣਾ ਤੇ ਉਹ ਕਾਰਪੋਰੇਸ਼ਨ ਦੇ ਬਿਲਡਿੰਗ ਦੇ ਵਿੱਚ ਆਉਣੀਆਂ ਚਾਹੀਦੀਆਂ ਸੀ। ਔਰ ਜੋ ਐਮਐਲਏ ਸਾਹਿਬ ਸਾਡੇ ਤੇ ਬਾਰ-ਬਾਰ ਇਲਜ਼ਾਮ ਲਾ ਰਹੇ ਸੀਗੇ ਕਿ ਅਸੀਂ ਸਫਾਈ ਨਹੀਂ ਕਰਵਾ ਰਹੇ ਸ਼ਹਿਰ ਦੀ, ਸ਼ਹਿਰ ਦਾ ਮਾੜਾ ਹਾਲ ਹੈ, ਅੱਜ ਉਹ ਉਸ ਚੀਜ਼ ਨੂੰ ਕੈਪਚਰ ਕਰਕੇ ਮਸ਼ੀਨਾਂ ਨੂੰ ਬਾਹਰੋਂ ਬਾਹਰ ਆਪਣੇ ਘਰੇ ਲੈ ਕੇ ਖੜੇ ਆ। ਔਰ ਇਹ ਗੱਲ ਚੰਗੀ ਨਹੀਂ, ਕਿਉਂਕਿ ਸਾਡੀ ਜ਼ਿੰਮੇਵਾਰੀ ਬਣਦੀ ਆ, ਸਾਡੇ ਕੋਲ ਸਾਰੇ ਚੁਣੇ ਹੋਏ ਨੁਮਾਇੰਦੇ ਨੇ ਔਰ ਉਹ ਐਮਐਲਏ ਨੇ, ਉਹ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਡਿਵੈਲਪਮੈਂਟ ਕਰਾਉਣ, ਨਾ ਕਿ ਉਹ ਸ਼ਹਿਰ ਦੇ ਵਿੱਚ ਜਾ ਕੇ ਇੰਟਰਫੇਰੈਂਸ ਕਰਨ, ਕਿਉਂਕਿ ਜਿਹੜੇ ਸਾਡੇ ਨਾਲ ਖੜੇ ਨੇ ਇਹ ਵੀ ਸਾਰੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਇਹ ਜ਼ਿੰਮੇਵਾਰ ਨੇ। ਉਹਨਾਂ ਦਾ ਸਰ ਜਾਂਦਾ ਹੈ ਕਿ ਉਹ ਫੋਨ ਨਹੀਂ ਚੱਕਦੇ, ਉਹਨਾਂ ਦਾ ਸਰ ਜਾਂਦਾ ਕਿ ਉਹ ਕਿਸੇ ਨੂੰ ਮਿਲਦੇ ਨਹੀਂ, ਔਰ ਇਹਨਾਂ ਨੂੰ ਤਾਂ ਮਿਲਣਾ ਵੀ ਪੈਣਾ ਹੈ ਔਰ ਹਰ ਇੱਕ ਦੀ ਗੱਲ ਵੀ ਸੁਣਨੀ ਪੈਣੀ ਹੈ, ਹਰ ਇੱਕ ਦਾ ਫੋਨ ਵੀ ਚੱਕਣਾ ਪੈਣਾ। ਮੇਰੀ ਇਹੋ ਬੇਨਤੀ ਆ ਕਿ ਇਸ ਤਰ੍ਹਾਂ ਦੀ ਹਰਕਤ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਕਾਰਪੋਰੇਸ਼ਨ ਦੀ ਪ੍ਰਾਪਰਟੀ ਹੈ, ਕਾਰਪੋਰੇਸ਼ਨ ਦੇ ਦਫ਼ਤਰ 'ਚ ਆਉਣੀ ਚਾਹੀਦੀ ਹੈ। ਔਰ ਜੋ ਕਾਰਪੋਰੇਸ਼ਨ ਦੇ ਬਣਦਾ ਮਾਨ ਸਨਮਾਨ ਹੈ ਕੌਂਸਲਰਾਂ ਦਾ, ਇੱਥੇ ਆ ਕੇ ਉਹਦਾ ਉਦਘਾਟਨ ਹੋਣਾ ਬਣਦਾ ਸੀ। ਉਹ ਜਿਹੜਾ ਉੱਥੇ ਉਹਨਾਂ ਨੇ ਉਦਘਾਟਨ ਕੀਤਾ, ਸਾਨੂੰ ਤਾਂ ਦੇਖ ਕੇ ਪਤਾ ਲੱਗਿਆ ਕਿ ਆ ਮੈਂ ਵੀਡੀਓ ਦੇਖੀ ਆ ਕੋਈ ਕਿ ਉਹਨਾਂ ਨੇ ਉਦਘਾਟਨ ਕੀਤਾ, ਸਾਨੂੰ ਤਾਂ ਹੁਣ ਤੱਕ ਇਹਦਾ ਪਤਾ।
ਮੋਹਾਲੀ ਸ਼ਹਿਰ ਵਿੱਚ ਮੁੱਖ ਸੜਕਾਂ ਤੇ ਸਫਾਈ ਮਕੈਨੀਕਲ ਮਸ਼ੀਨਾਂ ਨਾਲ ਯਕੀਨੀ ਬਣਾ ਕੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਯਤਨਾਂ ਦੇ ਮੱਦੇਨਜ਼ਰ ਐਸਏਐਸ ਨਗਰ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਵੱਲੋਂ ਵਿਦੇਸ਼ ਤੋਂ ਆਈਆਂ ਦੋ ਮਕੈਨੀਕਲ ਸਵੀਪਿੰਗ ਮਸ਼ੀਨਾਂ ਅੱਜ ਸਪੋਰਟਸ ਕੰਪਲੈਕਸ 78 ਦੇ ਬਾਹਰੋਂ ਲੋਕ ਅਰਪਣ ਕੀਤੀਆਂ ਗਈਆਂ। ਹਲਕਾ ਵਿਧਾਇਕ ਜੀ ਨੇ ਆਪਣੇ ਨਗਰ ਨਿਗਮ ਦੇ ਮੇਅਰ ਦੇ ਕਾਰਜਕਾਲ ਮੌਕੇ ਸ਼ਹਿਰ ਵਿੱਚ ਸਫਾਈ ਦੇ ਕੰਮ ਵਿੱਚ ਸੁਧਾਰ ਲਿਆਉਣ ਲਈ ਇਹ ਮਕੈਨੀਕਲ ਸਵੀਪਿੰਗ ਕਾਮਯਾਬੀ ਨਾਲ ਸ਼ੁਰੂ ਕੀਤੀ ਗਈ ਹੈ, ਕਰਵਾਈ ਗਈ ਹੈ ਤੇ ਉਹਨਾਂ ਕਿਹਾ ਹੈ ਕਿ ਪਿਛਲੇ 2 ਸਾਲ ਤੋਂ ਇਸ ਦੀ ਅਣਹੋਂਦ ਕਾਰਨ ਸਫਾਈ ਦਾ ਮਾਮਲਾ ਗੰਭੀਰ ਬਣਾਇਆ ਹੋਇਆ ਸੀ ਅਤੇ ਲੋਕ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸਨ।
ਦੇਖੋ, ਗੱਲ ਇਹ ਵੀ ਵਿਰੋਧੀਆਂ ਨੇ ਵਿਰੋਧ ਕਰਨਾ ਹੁੰਦਾ ਹੈ, ਪਰ ਇਹ ਗੱਲ ਅੱਜ ਸੱਚ ਹੋਣ ਜਾ ਰਹੀ ਹੈ ਬਈ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ, ਦੋ ਜਿਹੜੀਆਂ ਆ ਚੁੱਕੀਆਂ ਨੇ ਔਰ ਦੋ ਰਸਤੇ ਦੇ ਵਿੱਚ ਨੇ, ਕਿਉਂਕਿ ਇਹ ਇਟਲੀ ਤੋਂ ਇੰਪੋਰਟ ਕੀਤੀਆਂ ਨੇ। ਦੋ ਮਸ਼ੀਨਾਂ ਜਿਹੜੀਆਂ ਅੱਜ ਆਈਆਂ ਹੋਈਆਂ ਨੇ, ਅੱਜ ਇਹ ਕੰਮ ਸ਼ੁਰੂ ਕਰ ਦੇਣਗੀਆਂ ਤੇ ਮਹੀਨੇ ਡੇਢ ਮਹੀਨੇ ਵਿੱਚ ਜਿਹੜੀਆਂ ਦੂਸਰੀਆਂ ਦੋ ਮਸ਼ੀਨਾਂ ਨੇ, ਉਹ ਵੀ ਆ ਜਾਣਗੀਆਂ। ਔਰ ਇਹ ਸਾਰਾ ਪੈਸਾ ਜਿਹੜਾ ਇਹ ਗਮਾਡਾ ਨੇ ਦੇਣਾ ਹੈ। ਪਿਛਲੇ ਸਮੇਂ ਮੀਟਿੰਗ ਹੋਈ ਸੀ ਗਮਾਡਾ ਦੇ ਅਧਿਕਾਰੀਆਂ ਨਾਲ ਮੇਰੀ ਤੇ ਉਹਨਾਂ ਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਸਾਰੇ ਅਧਿਕਾਰੀ ਬੈਠੇ ਸੀ। ਸਾਰਿਆਂ ਨਾਲ ਸਹਿਮਤੀ ਹੋਈ ਸੀ ਵੀ ਜਿਹੜਾ ਗਮਾਡਾ, ਕਿਉਂਕਿ ਇਹ ਸ਼ਹਿਰ ਨੂੰ ਵਸਾਉਂਦਾ ਹੈ ਤੇ ਸ਼ਹਿਰ ਦੀ ਡਿਵੈਲਪਮੈਂਟ ਵੀ ਉਹੀ ਕਰਦਾ ਹੈ ਤੇ ਬਾਅਦ ਵਿੱਚ ਮੇਨਟੇਨੈਂਸ ਆ ਜਿਹੜੀ ਉਹ ਕਾਰਪੋਰੇਸ਼ਨ ਨੇ ਕਰਨੀ ਹੁੰਦੀ ਆ। ਇਸ ਕਰਕੇ ਸਹਿਮਤੀ ਹੋਈ ਸੀ ਵੀ ਚਾਰ ਮਸ਼ੀਨਾਂ ਨੇ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਨੇ, ਉਹ ਗਮਾਡਾ ਦੇ ਕੇ ਦਊਗਾ ਤੇ ਅੱਜ ਦੋ ਉਹਦੇ ਵਿੱਚੋਂ ਆ ਗਏ ਤੇ ਦੋ ਰਾਹ ਦੇ ਵਿੱਚ ਨੇ। ਮੈਂ ਇੱਥੇ ਜ਼ਿਕਰ ਕਰਨਾ ਚਾਹੁੰਦਾ ਬਈ 2015 ਦੇ ਵਿੱਚ ਵੀ ਇਹ ਸਵੀਪਿੰਗ ਜਿਹੜੀਆਂ ਮਕੈਨੀਕਲ ਸਵੀਪਿੰਗ ਮਸ਼ੀਨਾਂ ਦਾ ਸੀ, ਮਕੈਨੀਕਲ ਸਵੀਪਿੰਗ ਮਸ਼ੀਨਾਂ ਦੇ ਨਾਲ ਸਫਾਈ ਕਰਨ ਦਾ ਕੰਮ ਮੈਂ ਆਰੰਭ ਕਰਾਇਆ ਜਦੋਂ ਮੈਂ ਮੇਅਰ ਹੁੰਦਾ ਸੀ। ਇਹ ਪਹਿਲੀ ਵਾਰੀ ਹੋਇਆ ਸੀ ਨਾਰਥ ਇੰਡੀਆ ਦੇ ਵਿੱਚ ਬਈ ਮਸ਼ੀਨਾਂ ਦੇ ਨਾਲ ਸਫਾਈ ਦਾ ਕੰਮ ਸ਼ੁਰੂ ਹੋਇਆ ਸੀ, ਉਹ ਵੀ ਰਾਤ ਨੂੰ, ਦਿਨ ਦੇ ਵਿੱਚ ਨਹੀਂ ਸੀ ਡਿਸਟਰਬ ਕਰਦੇ, ਰਾਤ ਨੂੰ ਮਸ਼ੀਨਾਂ ਕੰਮ ਕਰਦੇ ਸੀ। ਸਵੇਰੇ ਉੱਠ ਕੇ ਸਾਰੇ ਲੋਕ ਦੇਖਦੇ ਸੀ ਬਈ ਸਫਾਈ ਚਾਰੇ ਪਾਸੇ ਹੋਈ ਹੁੰਦੀ ਸੀ। ਔਰ 5 ਸਾਲ ਮੈਂ ਮੇਅਰ ਰਿਹਾ, 5 ਸਾਲ ਦੇ ਸਮੇਂ ਦੇ ਦੌਰਾਨ ਇੱਕ ਵੀ ਸ਼ਿਕਾਇਤ ਨਾ ਆਨਲਾਈਨ ਨਾ ਆਫਲਾਈਨ ਸਫਾਈ ਦੀ, ਨਾ ਮੇਨ ਰੋਡ ਦੀ ਸੀ, ਨਾ ਬੀ ਰੋਡ ਦੀ ਸੀ, ਨਾ ਸੀ ਰੋਡ ਦੀ ਸੀ। ਤੇ ਹੁਣ ਵੀ ਮੈਂ ਇਸ ਗੱਲ ਦੀ ਸ਼ਹਿਰ ਵਾਸੀਆਂ ਨੂੰ ਗਰੰਟੀ ਦਿੰਦਾ ਕਿ ਆਉਣ ਵਾਲੇ 2, 4, 6 ਮਹੀਨੇ ਵਿੱਚ ਜਿਹੜੀ ਸਫਾਈ ਦੀ ਹਾਲਤ ਪਿਛਲੇ 2-2.5 ਸਾਲ ਤੋਂ ਬਹੁਤ ਜ਼ਿਆਦਾ ਵਿਗੜ ਚੁੱਕੀ ਸੀ, ਉਹਨੂੰ ਸੁਧਾਰ ਕੇ ਬਕਾਇਦਾ ਤੌਰ ਤੇ ਉਸੇ ਪਿਛਲੇ ਪੰਜ ਜਿਹੜੇ 2015 ਦੇ 2020 ਦੇ ਸਮੇਂ ਦੇ ਵਿੱਚ ਸਫਾਈ ਹੁੰਦੀ ਸੀ, ਉਸੇ ਲੈਵਲ ਦੇ ਉੱਤੇ ਲੈ ਕੇ ਆਂਦਾ ਜਾਊਗਾ, ਬਲਕਿ ਉਦੋਂ ਵੀ ਵਧੀਆ ਸਫਾਈ ਕਰਕੇ ਜਿਹੜੀ ਸ਼ਹਿਰ ਦੀ ਇਹ ਸ਼ਹਿਰ ਵਾਸੀਆਂ ਨੂੰ ਦਿੱਤੀ ਜਾਊ।
ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀ ਲਗਾਤਾਰ ਚੇਨ ਨੂੰ ਤੋੜਨ ਲਈ ਇੱਕ ਦੇ ਉੱਪਰ ਇੱਕ ਤਲਾਸ਼ੀ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਇਸ ਵਾਰ ਡੀਆਈਜੀ ਫਿਰੋਜ਼ਪੁਰ ਰੇਂਜ ਦੀ ਨਿਗਰਾਨੀ ਹੇਠ ਫਿਰੋਜ਼ਪੁਰ ਵਿੱਚ ਆਪਰੇਸ਼ਨ ਈਗਲ ਦੇ ਤਹਿਤ ਛਾਪੇਮਾਰੀ ਕੀਤੀ ਗਈ। ਇਹ ਛਾਪੇਮਾਰੀ ਨਸ਼ੇ ਦੇ 14 ਹੌਟਸਪੌਟ ਤੇ ਕੀਤੀ ਗਈ ਤੇ ਇਸ ਛਾਪੇਮਾਰੀ ਦੌਰਾਨ 300 ਤੋਂ ਜ਼ਿਆਦਾ ਪੁਲਿਸ ਕਰਮਚਾਰੀ ਅਤੇ ਅਧਿਕਾਰੀ ਸ਼ਾਮਿਲ ਸਨ।
ਔਰ ਇਹ ਆਪਰੇਸ਼ਨ ਆਲ ਓਵਰ ਪੰਜਾਬ ਹੋ ਚੁੱਕੀ ਹੈ। ਇਸ ਆਪਰੇਸ਼ਨ ਦੇ ਦੌਰਾਨ ਅਸੀਂ ਕੋਰਡਨ ਐਂਡ ਸਰਚ ਕਰਾਂਗੇ ਤੇ ਜਿਹੜੇ ਵੀ ਕੋਈ ਹੌਟਸਪੌਟ ਡਰੱਗਸ ਵਾਲੇ ਹੈਗੇ ਹੈ ਜਾਂ ਐਨਡੀਪੀਐਸ ਦਾ ਜਿੱਥੇ ਜ਼ਿਆਦਾ ਕੰਮ ਹੈ, ਉੱਥੇ ਅਸੀਂ ਉਹਨਾਂ ਦੇ ਘਰਾਂ ਦੀ ਸਰਚ ਕਰਨ ਆਏ ਹਾਂ। ਜਿਹੜੇ ਸਮਗਲਰਸ ਹੈ, ਇਹਨਾਂ ਦੀ ਕੈਟਾਗਰੀ ਵਾਈਜ਼ ਲਿਸਟਾਂ ਵੀ ਬਣਾਈਆਂ, ਏ ਕੈਟਾਗਰੀ, ਬੀ ਤੇ ਸੀ ਕੈਟਾਗਰੀ। ਇਹ ਜਿਹੜਾ ਆਪਰੇਸ਼ਨ ਅੱਜ ਇਕੱਲੇ ਫਿਰੋਜ਼ਪੁਰ ਦੇ ਵਿੱਚ ਨਹੀਂ, ਬਾਕੀ ਪੰਜਾਬ ਦੇ ਵੀ ਤੇ ਸਾਡੇ ਜਿਹੜੇ ਰੇਂਜ ਦੇ ਜ਼ਿਲ੍ਹੇ ਤਰਨਤਾਰਨ ਹੈ ਜਾਂ ਫਾਜ਼ਿਲਕਾ ਹੈ, ਉੱਥੇ ਵੀ ਇਹ ਆਪਰੇਸ਼ਨ ਚੱਲ ਰਿਹਾ। ਤੇ ਉਸ ਤੋਂ ਇਲਾਵਾ ਅਸੀਂ 15 ਅਗਸਤ ਦੇ ਸਬੰਧ ਦੇ ਵਿੱਚ ਪੂਰੀ ਫੋਰਸ ਨੂੰ ਅਲਰਟ ਕੀਤਾ ਹੋਇਆ ਹੈ ਤੇ ਐਸਐਸਪੀ ਸਾਡੇ ਇੱਥੋਂ ਫਿਰੋਜ਼ਪੁਰ ਵਾਲੇ, ਇਹਨਾਂ ਨੇ ਬੱਸ ਸਟੈਂਡ, ਰੇਲਵੇ ਸਟੇਸ਼ਨ ਤੇ ਹੋਰ ਜਿਹੜੀਆਂ ਰਸ਼ ਵਾਲੀਆਂ ਜਗ੍ਹਾ, ਉੱਥੇ ਵੀ ਸਰਚ ਕਰ ਰਹੇ ਹੈ। ਉੱਥੇ ਵੀ ਜਿਹੜਾ ਕੋਈ ਮਾੜਾ ਅਨਸਰ, ਭਾਵੇਂ ਤਾਂ ਉਹ ਨਸ਼ਾ ਵੇਚਦਾ ਜਾਂ ਕੋਈ ਹੋਰ ਤਰ੍ਹਾਂ ਦਾ ਜੁਰਮ ਕਰਦਾ, ਉਹਨਾਂ ਤੇ ਨੱਥ ਪਾਉਣ ਲਈ ਇਹ ਆਪਰੇਸ਼ਨ ਚਲਾਇਆ ਜਾ ਰਿਹਾ।
ਸਰ, ਤੁਹਾਨੂੰ ਕਿੰਨੀ ਫੋਰਸ ਹੈ ਤਾਂ ਸਰ, ਕਿਸ ਜਗ੍ਹਾ ਤੇ, ਕਿੰਨੇ ਜਗ੍ਹਾ ਤੇ ਸਰ?
ਕਿੰਨੀ ਫੋਰਸ ਹੈ ਸਰ?
ਇਹ 14 ਥਾਣਿਆਂ ਦੇ ਵਿੱਚ ਜਿਹੜਾ ਅੱਜ ਸਾਡਾ ਇਹ ਆਪਰੇਸ਼ਨ ਚੱਲ ਰਿਹਾ ਤੇ ਸਾਰੇ ਐਸਐਚਓ, ਜੀਓਜ਼, ਡੀਐਸਪੀਜ਼, ਇਹ ਤਕਰੀਬਨ 300 ਦੇ ਕਰੀਬ ਬੰਦਾ ਸਾਡਾ ਇਸ 'ਚ ਇਨਵੋਲਵ ਹੈਗਾ ਤੇ ਸਾਰੇ ਪਾਸੇ ਅਸੀਂ ਇਹ ਜਿਹੜੇ ਸਮਗਲਰਸ ਹੈ, ਇਹਨਾਂ ਨੂੰ ਸਖਤ ਮਤਲਬ ਕਾਰਵਾਈ ਕਰਕੇ ਇਹਨਾਂ ਨੂੰ ਪੇਸ਼ ਅਦਾਲਤ ਕਰਾਂਗੇ।
ਸਰ, ਈਗਲ ਨਤੀਜੇ ਮਿਲੇ ਆ?
ਹਾਂ, ਬਿਲਕੁਲ, ਉਹ ਤਾਂ ਹੀ ਤਾਂ ਇਹ ਬਾਰ-ਬਾਰ ਅਸੀਂ ਇਹ ਆਪਰੇਸ਼ਨ ਕੰਡਕਟ ਕਰਦੇ ਹਾਂ। ਇਹ ਪੂਰਾ ਸਾਡੇ ਸੀਨੀਅਰ ਅਫਸਰ, ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਹੀ ਇਹ ਆਪਰੇਸ਼ਨ ਚੱਲ ਰਿਹਾ। ਪਹਿਲਾਂ ਵੀ ਜਿਹੜੇ ਚਾਰ ਆਪਰੇਸ਼ਨ ਹੋਏ, ਉਹਨਾਂ 'ਚ ਬੜੀਆਂ ਚੰਗੀਆਂ ਰਿਕਵਰੀਆਂ ਹੋਈਆਂ।
ਫਿਰੋਜ਼ਪੁਰ ਪੁਲਿਸ ਵੱਲੋਂ ਚਲਾਈ ਗਈ ਨਸ਼ਾ ਵਿਰੋਧੀ ਮੁਹਿੰਮ ਦੌਰਾਨ ਸਰਹੱਦੋਂ ਪਾਰ ਨਸ਼ਾ ਤਸਕਰੀ ਵਿੱਚ ਸ਼ਾਮਲ ਨੈਟਵਰਕ ਖਿਲਾਫ ਵੱਡੀ ਸਫਲਤਾ ਹਾਸਲ ਕਰਦਿਆਂ ਫਿਰੋਜ਼ਪੁਰ ਪੁਲਿਸ ਨੇ 6.65 ਕਿਲੋ ਹੈਰੋਇਨ ਅਤੇ ਡਰੱਗ ਮਨੀ ਸਮੇਤ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਚੋਂ ਇੱਕ ਔਰਤ ਹੈ। 6 ਲੱਖ ਰੁਪਏ ਦੀ ਬਰਾਮਦਗੀ ਵੀ ਕੀਤੀ ਗਈ ਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਸੌਮਿਆ ਮਿਸ਼ਰਾ ਨੇ ਦੱਸਿਆ ਕਿ ਫੜੇ ਗਏ ਵਿਅਕਤੀਆਂ ਦੀ ਪਹਿਚਾਣ ਸਿਮਰਨ ਕੌਰ ਉਰਫ ਇੰਦੂ, 38 ਸਾਲਾ ਵਾਸੀ ਮੋਗਾ ਅਤੇ ਗੁਰਜੋਤ ਸਿੰਘ, 28 ਸਾਲਾ ਵਾਸੀ ਜੈਮਲਵਾਲਾ ਮੋਗਾ ਵਜੋਂ ਹੋਈ ਹੈ।
ਇਨ੍ਹੀਂ ਦਾ ਰਿਲੇਟਿਵ ਹੈਗਾ और उस पे भी पुराना एक एनडीपीएस एक्ट का मुकदमा दर्ज है।
ਮੈਮ, ਇਹ ਜਿਹੜੀ ਹੈਰੋਇਨ ਹੈ, ਇਹ ਕਿੱਥੋਂ ਆਈ ਹੈਗੀ ਹੈ, ਕਿੱਥੋਂ ਲੈ ਕੇ ਆ ਰਹੇ ਹੈਗੇ ਸੀ ਔਰ ਕਿੱਥੇ ਇਹਨਾਂ ਨੂੰ ਬਰਾਮਦ ਕੀਤੀ ਹੈ?
ਲਗਾਇਆ ਸੀ। ਉਸ ਦੌਰਾਨ ਕੱਲ ਲੇਟ ਨਾਈਟ ਇਹਨਾਂ ਨੂੰ ਪਕੜ ਕੇ ਫਾਈਨਲੀ ਇਸ 'ਤੇ ਪਰਚਾ ਹੋਇਆ ਹੈ। ਹੁਣੇ ਅਸੀਂ ਪੂਰੀ ਪੁੱਛਗਿੱਛ ਕਰ ਰਹੇ ਹਾਂ। ਜੋ ਸਾਡਾ ਅਨੁਮਾਨ ਹੈ, ਇਹ ਟਰਾਂਸ ਬਾਰਡਰ ਆਈ ਹੈ ਔਰ ਇਸ 'ਤੇ ਅਸੀਂ ਜਿਹੜੇ ਵੀ ਫਾਰਵਰਡ ਤੇ ਬੈਕਵਰਡ ਲਿੰਕੇजेस ਹੈ, उसके ऊपर भी काम ਕਰਾਂਗੇ ਐਂਡ ਇਹ ਵੀ ਇਨਸ਼ੋਰ ਕਰਾਂਗੇ ਕਿ ਜਿਹੜੀ 68F ਕੀ ਸਾਡੀ ਪ੍ਰੋਸੀਡਿੰਗ ਹੈ ਪ੍ਰਾਪਰਟੀ ਫੋਰਫੀਚਰ ਕੀ, उसके ਤਹਿਤ ਵੀ ਅਸੀਂ ਕੜਾ ਤੋਂ ਕੜਾ ਐਕਸ਼ਨ ਇਹਨਾਂ ਦੇ ਅਗੇਂਸਟ ਲਵਾਂਗੇ।
ਮੈਡਮ, ਇਹ ਜਿਹੜੀ
ਮੈਮ, ਇਹ ਡਰੋਨ ਦੇ ਜ਼ਰੀਏ ਆਈ ਸੀਗੀ?
ਦੇਖੀਏ, ਇਹ ਹੁਣ ਅਸੀਂ ਨਹੀਂ ਕਹਿ ਸਕਦੇ, ਇਹ ਮੁੱਢਲੀ ਤਫਤੀਸ਼ 'ਚ ਹੁਣ ਤੱਕ ਨਹੀਂ ਪਤਾ ਚਲਾ ਹੈ। ਜਿਹੜੇ ਵੀ ਫੈਕਟ ਸਾਹਮਣੇ ਆਏਂਗੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਮੈਡਮ, ਕੋਈ ਇੱਥੇ ਸਮਗਲਰ ਬੈਠਾ ਹੋਵੇ?
ਅਕਸਰ ਨਾਕਿਆਂ ਦੇ ਉੱਪਰ ਦੇਖਿਆ ਗਿਆ ਕਿ ਨਾਕੇ ਦੇ ਉੱਪਰ ਕੀ ਹੁੰਦਾ ਕਿ ਅਕਸਰ ਲੇਡੀ ਨੂੰ ਦੇਖ ਕੇ ਉਹ ਜਾਣ ਦਿੱਤਾ ਜਾਂਦਾ ਹੈ, ਪਰ ਇਹ ਕਿਸ ਤਰ੍ਹਾਂ ਇਹ ਤੁਹਾਡੇ ਉਹਦੇ ਵਿੱਚ ਆ ਗਏ ਸਰਚ ਵਿੱਚ?
ਨਹੀਂ, ਦੇਖੀਏ, ਅਸੀਂ ਇਹਦੇ ਵਿੱਚ ਹਰ ਨਾਕੇ में ਅਗਰ ਤੁਸੀਂ ਨੋਟ ਕਰਦੇ ਹੋ, ਅਸੀਂ ਡਿਪਲੋਏ ਵੀ करते ਹੈ। ਪੰਜਾਬ ਪੁਲਿਸ ਦੇ ਅੰਦਰ ਬਹੁਤ ਮਹਿਲਾਏਂ ਹੈ। ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਹਰ ਨਾਕੇ ਦੇ ਦੌਰਾਨ ਮਹਿਲਾਏਂ ਵੀ रहें और ऐसी कोई भी तरह की उनको लीनियंसी नहीं दिखाते हैं। हालांकि ये तो इनपुट बेस्ड ਸੀਗਾ, तो इसलिए ਅਸੀਂ और भी सतर्क ਸੀਗੇ। वहाँ पे नाके पे ਸਾਡੀ महिलाएं भी मौजूद ਸੀਗੀ। ਪ੍ਰੋਪਰ ਚੈਕਿੰਗ, ਪ੍ਰੋਪਰ ਇਨਪੁਟ पे कार्रवाई करते हुए ਬਹੁਤ ਪ੍ਰੋਫੈਸ਼ਨਲ ਤੌਰ पे ਅਸੀਂ ਇਸ ਨੂੰ ਫੜਿਆ ਹੈਗਾ ਐਂਡ आगे ਵੀ ਅਸੀਂ ਧਿਆਨ ਰੱਖਾਂਗੇ ਕਿ ਕਹੀਂ ਵੀ ਸਾਨੂੰ ਕੋਈ ਵੀ ਲੱਗਦਾ ਹੈ ਬੰਦਾ ਸ਼ੱਕੀ ਹੈ ਜਾਂ ਕਹੀਂ ਲੇਡੀ पे भी कोई शक ਆਂਦਾ ਹੈ, ਤਾਂ ਡੈਫੀਨਿਟਲੀ ਜੋ ਵੀ ਸਟ੍ਰਿਕਟ ਐਕਸ਼ਨ ਲਾਅ का है, उसके ਅਗੇਂਸਟ लेंगे।
ਮੈਮ, ਜਿੱਦਾਂ ਦੇਖਿਆ।
ਮੈਡਮ, ਇੱਕ ਤੁਸੀਂ ਕਿਹਾ ਵਾ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਾ ਵੀ ਇਹ ਬਾਰਡਰ ਪਾਰ ਆਈ ਵਾ ਤੇ ਉੱਥੋਂ ਲਿੱਤੀ। ਕੀ ਉੱਥੇ ਕੋਈ ਸਮਗਲਰ ਹੈ ਜਿਨ੍ਹਾਂ ਦੀ ਹਜੇ ਤੱਕ ਪਤਾ ਲੱਗਾ ਹੋਵੇ ਵੀ ਉਹਦੇ ਨਾਲ ਗੱਲ ਹੋਈ ਹੋਵੇ, ਜਿਹਦੇ ਕੋਲ ਲੈ ਕੇ ਆਏ ਆ?
ਨਹੀਂ, ਦੇਖੀਏ, ਉਹ ਸਾਰੇ ਲਿੰਕੇजेस ਅਸੀਂ ਹੌਲੀ ਹੌਲੀ ਵਰਕ ਔਨ ਕਰ ਰਹੇ ਨੇ। ਜੋ ਵੀ ਸਾਹਮਣੇ ਆਏਗਾ ਇਸਕਾ, ਜਿਵੇਂ ਮੈਂਨੇ ਤੁਹਾਨੂੰ ਕਿਹਾ, ਬੈਕਵਰਡ ਤੇ ਫਾਰਵਰਡ ਲਿੰਕੇजेस ਜੋ ਵੀ ਸਾਹਮਣੇ आएंगी, डेफिनेटली उस पर हम एक्शन लेंगे।
ਕਿਉਂਕਿ ਮੈਡਮ
ਸੂਬੇ ਦੀਆਂ ਵੱਖ-ਵੱਖ ਜੇਲ੍ਹਾਂ ਵਿੱਚ ਬੈਠੇ ਡਰੱਗ ਤਸਕਰਾਂ ਨਾਲ ਕਥਿਤ ਸਬੰਧਾਂ ਦੇ ਦੋਸ਼ਾਂ ਅਧੀਨ ਐਸਟੀਐਫ ਪੰਜਾਬ ਵੱਲੋਂ ਨਾਮਜ਼ਦ ਕੀਤੇ ਗਏ ਡਰੱਗ ਇੰਸਪੈਕਟਰ ਸ਼ੀਸ਼ਨ ਮਿੱਤਲ ਦੇ ਹਰਿਆਣਾ, ਚੰਡੀਗੜ੍ਹ ਅਤੇ ਪੰਜਾਬ ਵਿੱਚ ਸਥਿਤ 13 ਦੇ ਲਗਭਗ ਟਿਕਾਣਿਆਂ ਤੇ ਅੱਜ ਐਸਟੀਐਫ ਪੰਜਾਬ ਦੇ ਏਡੀਜੀਪੀ ਨੀਲੰਬ ਕਿਸ਼ੋਰ ਦੇ ਨਿਰਦੇਸ਼ਾਂ ਵਿੱਚ ਛਾਪੇਮਾਰੀ ਕੀਤੀ ਗਈ। ਸ਼੍ਰੀ ਮੁਕਤਸਰ ਸਾਹਿਬ ਵਿੱਚ ਹੋਈ ਇਸ ਛਾਪੇਮਾਰੀ ਦੌਰਾਨ ਡਰੱਗ ਇੰਸਪੈਕਟਰ ਸ਼ੀਸ਼ਨ ਮਿੱਤਲ ਦੇ ਸਹੁਰੇ ਘਰ ਗਿੱਦੜਬਾਹਾ ਮੰਡੀ ਵਿੱਚ ਸਥਿਤ ਬਾਂਸਲ ਇਲੈਕਟ੍ਰੋਨਿਕ ਨਾਂ ਦੀ ਫਰਮ ਅਤੇ ਘਰ ਦੇ ਹੋਰ ਟਿਕਾਣਿਆਂ ਅੰਦਰ ਪਹੁੰਚੀ ਐਸਟੀਐਫ ਦੀ ਟੀਮ ਬਰੀਕੀ ਨਾਲ ਸਰਚ ਕੀਤੀ ਗਈ।
जो एक ड्रग इंस्पेक्टर हैं मिस्टर सीसन मित्तल, जो आजकल फाजिलका में पोस्टेड हैं, उनके खिलाफ एक हमने एनडीपीएस के सेक्शन 29 और 59 और 111 बीएनएस में एफआईआर रजिस्टर किया। उस एफआईआर में एलिगेशन ये है कि उनका जो संबंध जो है वो ड्रग स्मगलर्स के साथ है और उनके कनाइवेंस में जो है वो काफ़ी उन्होंने प्रॉपर्टी बना रखी है और उनको फैसिलिटेट कर रहे हैं।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।